ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤੇ ਜਨੋ, ਜੋ ਮੈਂ ਅੱਜ ਕਵਿਤਾ ਇੱਕ ਪੇਸ਼ ਕਰਨ ਲੱਗਿਆ, ਇਹ ਮਾਤਾ ਸੁਲੱਖਣੀ ਦੇ ਇਤਿਹਾਸ ਦੇ ਵਿੱਚੋਂ ਕਵਿਤਾ। ਤੁਸੀਂ ਪਿੱਛੇ ਸੁਣਿਆ ਸੀ ਬਈ ਮਾਤਾ ਸੁਲੱਖਣੀ ਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਤਾ ਜੇ ਪੁੱਤਰ ਦੀ ਦਾਤ ਲੈਣੀ ਹੈ ਤਾਂ ਗੁਰੂ ਨਾਨਕ ਦੇ ਦਰ ਤੇ ਜਾ, ਗੁਰੂ ਨਾਨਕ ਦੇ ਗੱਦੀ ਦੇ ਵਾਰਸ ਛੇਵੇਂ ਪਾਤਸ਼ਾਹ ਮੀਰੀ ਪੀਰੀ ਵਾਲੇ ਸੰਗਰਾਣੇ ਬੈਠੇ ਨੇ। ਹੁਣ ਮਾਤਾ ਸੁਲੱਖਣੀ ਤਿਆਰ ਹੋ ਕੇ ਸੰਗਰਾਣੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਹੁੰਚਦੀ ਹੈ, ਦਰਸ਼ ਦਰਸ਼ਨਾਂ ਨੂੰ ਪਹੁੰਚਦੀ ਹੈ ਤੇ ਜਾ ਕੇ ਇੱਕ ਪੁੱਤਰ ਦੀ ਖਾਤਰ ਅਰਦਾਸ ਬੇਨਤੀ ਕਰਦੀ ਹੈ। ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਕਰ ਤਿਆਰੀ ਪਹੁੰਚ ਗਈ ਸੰਗਰਾਣੇ ਜਾ ਕੇ, ਕਰੇ ਬੇਨਤੀ ਸਾਹਿਬਾਂ ਨੂੰ ਗਲ ਪੱਲਾ ਪਾ ਕੇ। ਓ ਸਮ ਸਮ ਉਹ ਸਿੱਟਦੀ ਅੱਖੀਆਂ ਚੋਂ ਪਾਣੀ, ਖੈਰ ਪੁੱਤਰ ਦੀ ਪਾ ਦਿਓ ਕਰ ਅਰਜਨ ਮਾਣੀ। ਖੈਰ ਪੁੱਤਰ ਦੀ ਪਾ ਦਿਓ ਕਰ ਅਰਜਨ ਮਾਣੀ। ਤੇਰੇ ਦਰ ਮੈਂ ਪਹੁੰਚ ਗਈ ਦਾਤਾ ਦੁਖਿਆਰੀ, ਮੇਖ ਰੇਖ ਵਿੱਚ ਮਾਰ ਕੇ ਕਰੋ ਦੂਰ ਬਿਮਾਰੀ। ਇਹ ਜ਼ਿੰਦਗੀ ਦੀ ਔੜ ਨੂੰ ਜੇ ਮਿਲ ਜੇ ਪਾਣੀ, ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਬੱਤੀ ਬਰਸ ਬੀਤ ਗਏ ਮੇਰੀ ਸ਼ਾਦੀ ਹੋਈ, ਘਰ ਅਸਾਂ ਦੇ ਮਾਲਕ ਆਇਆ ਲਾਦ ਨ ਕੋਈ। ਓ ਲੋਕੀ ਤਾਨੇ ਮਾਰਦੇ ਮੈਨੂੰ ਕਹਿ ਕੇ ਸਾਣੀ, ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਉਹ ਦੇਵੀ ਦੇਵਤੇ ਪੂਜ ਕੇ ਕੰਜਕਾਂ ਰਜਾਈਆਂ, ਖੈਰ ਪਈ ਨਾ ਕਿਤਿਓਂ ਮੇਰਾਂ ਦਿਆ ਸਾਈਆਂ। ਦਰ ਦਰ ਤੇ ਰਹੀ ਭਟਕਦੀ ਮੈਂ ਠੋਕਰਾਂ ਖਾਣੀ, ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਤੇਰੇ ਦਰ ਤੇ ਪਹੁੰਚ ਗਈ ਕਰ ਪੂਰੀ ਆਸਾ ਪੂਰੀ, ਤੇਰੇ ਦਰ ਤੇ ਪਹੁੰਚ ਗਈ ਕਰ ਆਸਾ ਪੂਰੀ। ਪੁੱਤਰਾਂ ਬਾਝੋਂ ਮਾਲਕਾ ਹੈ ਜਿੰਦ ਅਧੂਰੀ, ਹੋ ਪੁੱਤਰਾਂ ਦੇ ਬਿਨ ਉਲਝਦੀ ਜ਼ਿੰਦਗੀ ਦੀ ਤਾਣੀ। ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਓ ਮੇਰੇ ਉਜੜੇ ਬਾਗ ਤੇ ਆ ਜਾਣ ਬਹਾਰਾਂ, ਵਿਹੜੇ ਦੇ ਵਿੱਚ ਖੁਸ਼ੀ ਦੀਆਂ ਲੱਗਣ ਗੁਲਜ਼ਾਰਾਂ, ਲੋਕੀ ਮੈਨੂੰ ਕਹਿਣ ਨਾ ਹੁਣ ਉਤਰ ਜਾਣੀ। ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਮਾਪਿਆਂ ਨੇ ਹੈ ਰੱਖਿਆ ਮੇਰਾ ਨਾਮ ਸੁਲੱਖਣੀ, ਪਰ ਪੁੱਤਰ ਬਾਝੋਂ ਮਾਲਕਾ ਰਹਿ ਗਈ ਕੁੱਖ ਸੱਖਣੀ। ਉਹ ਬੋਲੀ ਮਰਨੋਂ ਹਟ ਜਾਏ ਗੋਲੀ ਨੂੰ ਰਾਣੀ, ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਉਹ ਕਹਿੰਦੀ ਦਾਤਾ ਕਾਟਣਾ ਕੁਝ ਘਰ ਵਿੱਚ ਤੇਰੇ, ਚਾਨਣ ਕਰਕੇ ਮੇਰ ਦਾ ਕਰੋ ਦੂਰ ਹਨੇਰੇ। ਉਹ ਕਲਮ ਸਾਧੂ ਦੀ ਲਿਖ ਦੂ ਏ ਦਰਦ ਕਹਾਣੀ, ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਖੈਰ ਪੁੱਤਰ ਦੀ ਪਾ ਦਿਓ ਕਰਾਂ ਅਰਜਨ ਮਾਣੀ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।